24x7 News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਬਟਾਲਾ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ 15 ਅਗਸਤ ਨੂੰ ਧਿਆਨ ਵਿੱਚ ਰੱਖਦੇ ਹੋਏ ਡੀਐਸਪੀ ਸਾਹਿਬ ਦੀ ਰਹਿਨੁਮਾਈ ਹੇਠ ਸ਼ਹਿਰ ਦੇ ਸਾਰੇ ਐਸਐਚਓ ਅਤੇ ਚੌਂਕੀ ਇੰਚਾਰਜਾਂ ਦੇ ਸਹਿਯੋਗ ਨਾਲ ਇੱਕ ਫਲੈਗ ਮਾਰਚ ਕੱਢਿਆ ਗਿਆ, ਜੋ ਕਿ ਗਾਂਧੀ ਚੌਂਕ ਤੋਂ ਚਲਾਇਆ ਗਿਆ ਅਤੇ ਸਾਰੇ ਸ਼ਹਿਰ ਵਿੱਚ ਚੱਕਰ ਲਗਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਨਾਲ ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਘਟਦੀ ਹੈ ਅਤੇ ਹੌਸਲੇ ਬੁਲੰਦ ਹੁੰਦੇ ਹਨ। ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਕਿ ਕੋਈ ਵੀ ਲਵਾਰਸ ਚੀਜ਼ ਲੱਭਦੀ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਨਾ ਦਿਓ। ਬਟਾਲਾ ਤੋਂ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਦੋ ਲਾਈਨਾਂ ਕਰ ਲਓ, ਲਾਈਨ ਲਾਈਨ। ਥੋੜਾ ਖੁੱਲੇ ਹੋ ਜਾਓ, ਦੋ ਲਾਈਨਾਂ ਕਰਾ ਲਓ। ਫਿਰ ਕਰਦੇ ਰਹੋ।
ਮਾੜਾ ਜਿਹਾ ਚੱਲਣ ਦਾ ਵੀ ਕਰਾ ਦਿਓ, ਥੋੜਾ ਜਿਹਾ ਚੱਲਿਓ ਮਾੜਾ ਜਿਹਾ।
ਮਾੜਾ ਚੱਲਿਓ। ਦੋ ਕਰਾਓ ਨਾ।
15 ਅਗਸਤ ਆ ਰਹੀ ਹੈ ਜੀ। 15 ਅਗਸਤ ਦੇ ਸਬੰਧ ਦੇ ਵਿੱਚ ਸੀਨੀਅਰ ਅਫਸਰਾਂ ਦੇ, ਐਸਐਸਪੀ ਸਾਹਿਬ ਦੇ ਹੁਕਮ ਨਾਲ ਸਾਰੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਵਾ, ਜਿਹੜਾ ਕਿ ਆਪਣਾ ਖਜੂਰੀ ਗੇਟ, ਬਸਰੀ ਗੇਟ, ਬੈਂਕ ਕਲੋਨੀ ਥਾਣੀ ਹੁੰਦਾ ਹੋਇਆ ਗਾਂਧੀ ਕੈਂਪ ਵਾਲੇ ਪਾਸੇ ਹੀ ਜਾਵਾਂਗੇ ਜੀ। ਤੇ ਨਾਲ ਸਾਡੇ ਡੀਐਸਪੀ ਹੈੱਡਕੁਆਟਰ ਸਾਹਿਬ ਨੇ ਸਰਦਾਰ ਰਛਪਾਲ ਸਿੰਘ ਜੀ, ਡੀਐਸਪੀ ਡੇਰਾ ਨੇ ਤੇ ਸਾਡੇ ਸਾਰੇ ਸਾਥੀ ਤੇ ਐਸਐਚਓ ਤੇ ਬਾਹਰੋਂ ਐਸਐਚਓ ਵੀ ਹੈ, ਫੋਰਸ ਸਾਡੇ ਰਲ ਦੇ ਸਾਰੇ।
ਕੀ ਮਕਸਦ ਹੈ?
ਲੋਕਾਂ ਦੇ ਵਿੱਚ ਜਿਹੜੀ ਡਰ ਦੀ ਭਾਵਨਾ ਖਤਮ ਹੋਵੇ ਤੇ ਲੋਕ ਖੁਸ਼ੀ ਖੁਸ਼ੀ ਆਪਣਾ 15 ਅਗਸਤ ਨੂੰ ਮਨਾਉਣ ਤੇ ਜਿਹੜੇ ਮਾੜੇ ਅਨਸਰ ਆ ਉਹ ਕੋਈ ਸ਼ਰਾਰਤ ਨਾ ਕਰਦੇ। ਜੇ ਕੋਈ ਲਵਾਰਸ ਮੋਟਰਸਾਈਕਲ ਕਿਸੇ ਨੂੰ ਮਿਲਦਾ, ਮੇਰੇ ਵੱਲੋਂ ਤੁਹਾਡੇ ਜ਼ਰੀਏ ਅਪੀਲ ਆ, ਕੋਈ ਲਵਾਰਸ ਚੀਜ਼ ਜਾਂ ਲਵਾਰਸ ਮੋਟਰਸਾਈਕਲ ਮਿਲਦਾ ਤਾਂ ਸਾਨੂੰ ਜ਼ਰੂਰ ਦੱਸੋ। 15 ਅਗਸਤ ਬਾਅਦ ਕੋਈ ਸ਼ਰਾਰਤੀ ਅਨਸਰ ਆਪਣੀ ਕਾਮਯਾਬੀ ਨਾ ਕਰ ਦੇਵੇ।
ਠੀਕ।